ਸੋ ਇਹ ਤਸਵੀਰਾਂ amritsar ਦੇ ਬੱਸ ਅੱਡੇ ਨੇੜੇ ਇੱਕ ਦੁਕਾਨ ਦੀ ਹੈ, ਜਿੱਥੇ ਦੁਕਾਨ ਦੇ ਅੰਦਰ ਵੜ ਕੇ ਦੇਰ ਰਾਤ ਅ, ਜੋ ਪ੍ਰਵਾਸੀ ਕੰਮ ਕਰਦਾ ਹੈ ਦੁਕਾਨ ਤੇ, ਉਸ ਦੀ ਕੁੱਟਮਾਰ ਕੁਝ ਨੌਜਵਾਨਾਂ ਵੱਲੋਂ ਕੀਤੀ ਗਈ ਹੈ। ਸੋ ਮਾਮਲਾ ਅਜਿਹਾ ਹੈ ਕਿ ਅ, ਇਹ ਨੌਜਵਾਨ ਜਿਹੜਾ ਹੈ ਪ੍ਰਵਾਸੀ ਜਿਹੜਾ ਕੰਮ ਕਰਦਾ ਸੀ, ਇਹ ਪਾਣੀ ਲੈਣ ਦੇ ਲਈ ਬਾਹਰ ਗਿਆ ਸੀਗਾ। ਤਾਂ ਦੱਸਿਆ ਹੀ ਜਾ ਰਿਹਾ ਹੈ ਕਿ ਜਿਹੜੇ ਨੌਜਵਾਨ ਜਿਹੜੇ ਦੁਕਾਨ ਦੇ ਅੰਦਰ ਵੜ ਕੇ ਕੁੱਟਮਾਰ ਕਰ ਕਰਕੇ ਗਏ ਨੇ, ਉਹ ਨੌਜਵਾਨ ਬਾਹਰ ਆਪਸ ਦੇ ਵਿੱਚ ਲੜ ਰਹੇ ਸੀ, ਤਾਂ ਅ, ਧੱਕਾ ਜਿਹੜਾ ਹੈ ਉਹ ਪ੍ਰਵਾਸੀ ਨੂੰ ਲੱਗ ਜਾਂਦਾ ਹੈ। ਤਾਂ ਜਿਸ ਦੌਰਾਨ ਪ੍ਰਵਾਸੀ ਦਾ ਮੋਬਾਈਲ ਜਿਹੜਾ ਹੈ ਹੇਠਾਂ ਡਿੱਗ ਕੇ ਟੁੱਟ ਜਾਂਦਾ ਹੈ, ਉਸਦੀ ਸਕਰੀਨ ਟੁੱਟ ਜਾਂਦੀ ਹੈ। ਪ੍ਰਵਾਸੀ ਵੱਲੋਂ ਕਿਹਾ ਜਾਂਦਾ ਹੈ ਕਿ ਉਸਦਾ ਮੋਬਾਈਲ ਤੋੜਿਆ ਹੈ ਤਾਂ ਉਸ ਨੂੰ ਮੋਬਾਈਲ ਲੈ ਕੇ ਦੇਵੇ ਜਾਂ ਫਿਰ ਸਕਰੀਨ ਪਵਾ ਕੇ ਦੇਵੇ। ਤਾਂ ਅਜਿਹਾ ਅ, ਜਦੋਂ ਉਸਨੇ ਕਿਹਾ ਪ੍ਰਵਾਸੀ ਨੇ, ਤਾਂ ਜਿਹੜੇ ਨੌਜਵਾਨ ਸੀ ਉਹ ਗੁੱਸੇ ਦੇ ਵਿੱਚ ਆ ਕੇ, ਤੈਸ਼ 'ਚ ਆ ਕੇ ਉਸਨੇ ਪ੍ਰਵਾਸੀ ਨੂੰ ਮਾਰਨਾ ਸ਼ੁਰੂ ਕਰ ਦਿੱਤਾ। ਪ੍ਰਵਾਸੀ ਆਪਣੀ ਜਾਨ ਬਚਾਉਂਦੇ ਹੋਏ ਆਪਣੀ ਦੁਕਾਨ ਜਿੱਥੇ ਕੰਮ ਕਰਦਾ ਸੀ ਉਸ ਦੁਕਾਨ ਦੇ ਵਿੱਚ ਵੜਿਆ, ਤਾਂ ਪਿੱਛੇ ਨੌਜਵਾਨ ਉਸ ਦਾ ਪਿੱਛਾ ਕਰਦੇ ਹੋਏ ਅ, ਜਿਹੜੀ ਹੈ ਅ, ਦੁਕਾਨ ਦੇ ਅੰਦਰ ਵੜਦੇ ਨੇ। ਅ, ਉਸ ਤੋਂ ਬਾਅਦ ਇਸ ਪ੍ਰਵਾਸੀ ਦੀ ਕੁੱਟਮਾਰ ਕਰਦੇ ਨੇ। CCTV ਫੁਟੇਜ ਜਿਹੜੀ ਹੈ ਉਹ ਸਾਹਮਣੇ ਆਈ ਹੈ। ਹਾਲਾਂਕਿ ਕੁਝ ਫੁਟੇਜ ਅਜਿਹੀ ਹੈ ਜਿਹੜੀ ਕਿ ਅਸੀਂ ਤੁਹਾਨੂੰ ਨਹੀਂ ਦਿਖਾ ਸਕਦੇ, ਕਿਉਂਕਿ ਬਹੁਤ ਸਾ ਜ਼ਿਆਦਾ ਕੁੱਟਮਾਰ ਜਿਹੜੀ ਹੈ ਉਸ ਪ੍ਰਵਾਸੀ ਦੀ ਕੀਤੀ ਗਈ ਹੈ। ਅ, ਸੋਟੇ ਡੰਡਿਆਂ ਨਾਲ ਉਸ ਨੂੰ ਕੁੱਟਿਆ ਗਿਆ ਹੈ। ਅ, ਹਾਲਾਂਕਿ ਦੁਕਾਨਦਾਰ ਜਿਹੜਾ ਸੀ ਉਹ ਬਚਾਉਂਦਾ ਵੀ ਹੈ ਪ੍ਰਵਾਸੀ ਨੂੰ ਔਰ ਰੋਕਦਾ ਵੀ ਹੈ ਉਹਨਾਂ ਮੁੰਡਿਆਂ ਨੂੰ ਕਿ ਅਜਿਹਾ ਨਾ ਕੀਤਾ ਜਾਵੇ, ਕਿਉਂਕਿ ਦੁਕਾਨ ਦੇ ਵਿੱਚ ਵੀ ਕਾਫੀ ਚੀਜ਼ਾਂ ਜਿਹੜੀਆਂ ਨੇ ਨੁਕਸਾਨੀਆਂ ਗਈਆਂ ਨੇ। ਇਹ ਨੌਜਵਾਨ ਜਿਹੜੇ ਤੈਸ਼ ਵਿੱਚ ਸੀਗੇ, ਪੂਰੀ ਤਰ੍ਹਾਂ ਗੁੱਸੇ ਵਿੱਚ ਸੀਗੇ, ਇਹਨਾਂ ਨੇ ਇੱਕ ਵੀ ਨਹੀਂ ਸੁਣੀ ਦੁਕਾਨਦਾਰ ਦੀ ਔਰ ਲਗਾਤਾਰ ਪ੍ਰਵਾਸੀ ਨੂੰ ਕੁੱਟਦੇ ਰਹੇ ਨੇ। ਫਿਲਹਾਲ ਦੁਕਾਨਦਾਰ ਵੱਲੋਂ ਪੁਲਿਸ ਨੂੰ ਕੰਪਲੇਂਟ ਕੀਤੀ ਗਈ ਹੈ। ਕਿਹਾ ਜਾ ਰਿਹਾ ਹੈ ਕਿ ਅੱਜ ਦੋਹਾਂ ਧਿਰਾਂ ਨੂੰ ਅ, ਥਾਣੇ ਦੇ ਵਿੱਚ ਬੁਲਾਇਆ ਗਿਆ ਹੈ। ਦੋਨਾਂ ਦੀ ਜਿਹੜੀ ਹੈ ਉਹ ਗੱਲ ਸੁਣੀ ਜਾਏਗੀ ਪੁਲਿਸ ਵੱਲੋਂ ਔਰ ਉਸ ਤੋਂ ਬਾਅਦ ਜੋ ਵੀ ਬਣਦੀ ਕਾਰਵਾਈ ਹੋਵੇਗੀ ਉਹ ਕੀਤੀ ਜਾਵੇਗੀ।
ਸਟੋਰ ਦੇ ਉੱਤੇ ਜਿਹੜਾ ਹਮਲੇ ਦੀ ਵੀਡੀਓ ਆ ਰਹੀ ਸਾਹਮਣੇ, ਕੀ ਮਸਲਾ ਕੀ ਹੈ ਸਰ?
ਇੱਕ ਸਰ ਬੱਸ ਸਟੈਂਡ ਦੇ ਬਾਹਰਲੀ ਸਾਈਡ ਇੱਕ ਦੁਕਾਨ ਹੈ, ਮਾਈਨ ਕਰਿਆਨਾ ਸਟੋਰ, ਪੂਜਾ ਜਨਰਲ ਸਟੋਰ ਨਾਮ ਉਹਨਾਂ ਦਾ। ਉਹਨਾਂ ਕੋਲ ਸੁਮਿਤ ਨਾਮ ਦਾ ਲੜਕਾ ਉਹਨਾਂ ਦੀ ਦੁਕਾਨ ਤੇ ਕੰਮ ਕਰਦਾ ਵਾ। ਉਹਨਾਂ ਨੇ ਆਪਣੇ ਲੜਕੇ ਕੋਲ ਸਿਗਰਟ ਮੰਗਵਾਈ ਸੀ ਬਾਹਰੋਂ। ਉਹ ਬਾਹਰੋਂ ਸਿਗਰਟ ਲੈਣ ਗਿਆ ਤੇ ਉੱਥੇ ਕਿਸੇ ਨਾਲ ਪੈਰ ਪੂਰ ਆ ਗਏ ਇਹਨਾਂ ਦੇ ਲੜਕੇ ਨਾਲ, ਉਹਨੇ ਟਕਰਾਰਬਾਜ਼ੀ ਹੋ ਗਈ ਤੇ ਉੱਥੇ ਇਹਨਾਂ ਦਾ ਝਗੜਾ ਹੋਇਆ। ਇਹ ਮੁੜ ਕੇ ਬਾਅਦ ਚ ਲੜਕਾ ਦੁਕਾਨ 'ਚ ਆ ਗਿਆ ਤੇ ਉਹ ਮੁੰਡੇ ਨੂੰ ਉਸੇ ਤਰ੍ਹਾਂ ਹੀ ਮਾਰਨ ਦੀ ਦੁਕਾਨ 'ਚ ਆ ਗਈ ਤੇ ਦੁਕਾਨ 'ਚ ਹੀ ਉਹਨੂੰ ਥੋੜ੍ਹਾ ਕੁੱਟਿਆ ਮਾਰਿਆ ਉਹਨੂੰ ਤੇ ਉਹਦੇ ਨਾਲ ਸ- ਦੁਕਾਨ ਦਾ ਸਮਾਨ ਵੀ ਖਿਲਰ ਗਿਆ, ਲੇਕਿਨ ਦੁਕਾਨ ਦੇ ਪਰਸਨਲੀ ਤੌਰ ਤੇ ਕੋਈ ਭੰਨ ਤੋੜ ਨਹੀਂ ਕੀਤੀ ਉਹਨਾਂ ਨੇ। ਉਸ ਮੁੰਡੇ ਨੂੰ ਜ਼ਰੂਰ ਕੁੱਟਦੇ ਆ। ਉਹ ਅਨਨੋਨ ਪਰਸਨ ਹੈ, ਉਹਨਾਂ ਨੂੰ ਟ੍ਰੇਸ ਕਰ ਰਹੇ ਹਾਂ ਤੇ ਇਹਦੇ ਸੰਬੰਧੀ ਰਿਪੋਰਟ ਦਰਜ ਕਰ ਦਿੱਤੀ ਹੈ। ਮੁੰਡੇ ਟ੍ਰੇਸ ਕਰਕੇ ਜੋ ਵੀ ਕਾਨੂੰਨ ਦਾ ਬਣਦੀ ਕਾਰਵਾਈ ਹੋਏਗੀ ਉਹ ਅੱਗੇ ਅਮਲ ਕਰਾਂਗੇ।
ਸਟੋਰ ਦੇ ਉੱਤੇ ਜਿਹੜਾ ਹਮਲੇ ਦੀ ਵੀਡੀਓ ਆ ਰਹੀ ਸਾਹਮਣੇ, ਕੀ ਮਸਲਾ ਕੀ ਹੈ ਸਰ?
ਇੱਕ ਸਰ ਬੱਸ ਸਟੈਂਡ ਦੇ ਬਾਹਰਲੀ ਸਾਈਡ ਇੱਕ ਦੁਕਾਨ ਹੈ, ਮਾਈਨ ਕਰਿਆਨਾ ਸਟੋਰ, ਪੂਜਾ ਜਨਰਲ ਸਟੋਰ ਨਾਮ ਉਹਨਾਂ ਦਾ। ਉਹਨਾਂ ਕੋਲ ਸੁਮਿਤ ਨਾਮ ਦਾ ਲੜਕਾ ਉਹਨਾਂ ਦੀ ਦੁਕਾਨ ਤੇ ਕੰਮ ਕਰਦਾ ਵਾ। ਉਹਨਾਂ ਨੇ ਆਪਣੇ ਲੜਕੇ ਕੋਲ ਸਿਗਰਟ ਮੰਗਵਾਈ ਸੀ ਬਾਹਰੋਂ। ਉਹ ਬਾਹਰੋਂ ਸਿਗਰਟ ਲੈਣ ਗਿਆ ਤੇ ਉੱਥੇ ਕਿਸੇ ਨਾਲ ਪੈਰ ਪੂਰ ਆ ਗਏ ਇਹਨਾਂ ਦੇ ਲੜਕੇ ਨਾਲ, ਉਹਨੇ ਟਕਰਾਰਬਾਜ਼ੀ ਹੋ ਗਈ ਤੇ ਉੱਥੇ ਇਹਨਾਂ ਦਾ ਝਗੜਾ ਹੋਇਆ। ਇਹ ਮੁੜ ਕੇ ਬਾਅਦ ਚ ਲੜਕਾ ਦੁਕਾਨ 'ਚ ਆ ਗਿਆ ਤੇ ਉਹ ਮੁੰਡੇ ਨੂੰ ਉਸੇ ਤਰ੍ਹਾਂ ਹੀ ਮਾਰਨ ਦੀ ਦੁਕਾਨ 'ਚ ਆ ਗਈ ਤੇ ਦੁਕਾਨ 'ਚ ਹੀ ਉਹਨੂੰ ਥੋੜ੍ਹਾ ਕੁੱਟਿਆ ਮਾਰਿਆ ਉਹਨੂੰ ਤੇ ਉਹਦੇ ਨਾਲ ਸ- ਦੁਕਾਨ ਦਾ ਸਮਾਨ ਵੀ ਖਿਲਰ ਗਿਆ, ਲੇਕਿਨ ਦੁਕਾਨ ਦੇ ਪਰਸਨਲੀ ਤੌਰ ਤੇ ਕੋਈ ਭੰਨ ਤੋੜ ਨਹੀਂ ਕੀਤੀ ਉਹਨਾਂ ਨੇ। ਉਸ ਮੁੰਡੇ ਨੂੰ ਜ਼ਰੂਰ ਕੁੱਟਦੇ ਆ। ਉਹ ਅਨਨੋਨ ਪਰਸਨ ਹੈ, ਉਹਨਾਂ ਨੂੰ ਟ੍ਰੇਸ ਕਰ ਰਹੇ ਹਾਂ ਤੇ ਇਹਦੇ ਸੰਬੰਧੀ ਰਿਪੋਰਟ ਦਰਜ ਕਰ ਦਿੱਤੀ ਹੈ। ਮੁੰਡੇ ਟ੍ਰੇਸ ਕਰਕੇ ਜੋ ਵੀ ਕਾਨੂੰਨ ਦਾ ਬਣਦੀ ਕਾਰਵਾਈ ਹੋਏਗੀ, ਉਹਦੇ ਅੱਗੇ ਅਮਲ ਕਰਾਂਗੇ।